ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਭ੍ਰਸ਼ਟਾਚਾਰ ਨੂੰ ਲੈ ਕੇ ਜੱਜ ਫਸਦਾ ਹੋਇਆ ਨਜ਼ਰ ਆ ਰਿਹਾ ਹੈ। ਅੱਠ ਕਰੋੜ ਦੀ ਪ੍ਰਾਪਰਟੀ ਦਾ ਖੁਲਾਸਾ ਹੋਇਆ ਹੈ। ਇਸ ਦੇ ਨਾਲ ਨਾਲ ਹੋਰ ਕੌਣ ਲੋਕ ਸ਼ਾਮਲ ਸਨ, ਇਸ ਪੂਰੇ ਮੁੱਦੇ ਉੱਤੇ ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਜਿਹੜਾ ਇਹ ਮਸਲਾ ਹੈਗਾ, ਜੱਜ ਕਾਬੂ ਆਇਆ ਹੈਗਾ, ਇਹ ਜੱਜ ਕੌਣ ਹੈ ਤੇ ਘਟਨਾ ਕਿੱਥੋਂ ਦੀ ਹੈ?
ਅ, ਬਿਲਕੁਲ ਮਨਦੀਪ, ਇਸ ਸਮੇਂ ਦੀ ਜਿਹੜੀ ਵੱਡੀ ਖਬਰ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਵਿਜੀਲੈਂਸ ਬਿਊਰੋ ਵੱਲੋਂ ਇੱਕ ਜੱਜ ਨੂੰ ਜਿਹੜਾ ਵਾ ਇੱਕ ਇਸ ਕੇਸ ਦੇ ਵਿੱਚ ਜਿਹੜਾ ਉਹਦਾ ਨਾਮ ਸਾਹਮਣੇ ਆਇਆ ਸੀ, ਜੱਜ ਦੇ ਖਿਲਾਫ ਸਤਵੰਜਾ ਪੇਜਾਂ ਦੀ ਚਾਰਜ ਸ਼ੀਟ ਵੀ ਦਾਖਲ ਕਰ ਦਿੱਤੀ ਗਈ ਸੀ ਤੇ ਉਹਨਾਂ ਤੇ ਦੋਸ਼ ਲੱਗੇ ਸੀ ਕਿ ਜਿਹੜੇ ਉਹਨੇ ਵੱਡੇ ਵੱਡੇ ਜਿਹੜੇ ਪ੍ਰਾਪਰਟੀ ਜਿਹੜੇ ਕਾਰੋਬਾਰ ਨੇ, ਰੀਅਲ ਸਟੇਟ ਦਾ ਕਾਰੋਬਾਰ ਕਰਨ ਵਾਲੇ ਲੋਕਾਂ ਨੂੰ ਰਾਹਤ ਦੇ ਕੇ ਕੁਝ ਹੀ ਮਹੀਨਿਆਂ ਦੇ ਵਿੱਚ, ਮਤਲਬ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਉਹਨੇ ਅੱਠ ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਆ ਉਹ ਬਣਾਈ ਸੀ। ਉਸ ਤੋਂ ਬਾਅਦ ਜਿਹੜਾ ਵਾ ਜੱਜ ਨੂੰ ਜਿਹੜਾ ਵਾ ਮੁਅੱਤਲ ਕਰ ਦਿੱਤਾ ਗਿਆ ਸੀ ਤੇ ਫਿਰ ਉਹਦੇ ਖਿਲਾਫ ਜਿਹੜੀ ਆ ਸਤਵੰਜਾ ਪੇਜਾਂ ਦੀ ਚਾਰਜ ਸ਼ੀਟ ਜਿਹੜੀ ਦਾਖਲ ਕੀਤੀ ਗਈ ਆ। ਉਹ ਰਾਹਤ ਦੇਣ ਦੇ ਬਦਲੇ ਦੇ ਵਿੱਚ ਰਿਸ਼ਵਤ ਇਕੱਠੀ ਕਰਦਾ ਸੀ। ਉਸ ਜੱਜ ਦਾ ਭਤੀਜਾ ਤੇ ਭਤੀਜੇ ਦੇ ਜ਼ਰੀਏ ਹੀ ਉਹਨਾਂ ਨੇ ਕਰੋੜਾਂ ਰੁਪਏ ਦੀ ਕਾਨੂੰਨੀ ਡੀਲ ਤੇ ਚੈਟਸ ਰਿਕਾਰਡ ਦੇ ਜਿਹੜੇ ਸਬੂਤ ਜਿਹੜੇ ਨੇ ਉਹ ਵਿਜੀਲੈਂਸ ਨੂੰ ਮਿਲੇ ਸੀ ਤੇ ਐਫ ਆਈ ਆਰ ਦੇ ਵਿੱਚ ਦਰਜ ਸੀ ਕਿ ਬਿਲਡਰ ਨੂੰ ਰਾਹਤ ਦੇਣ ਦੇ ਬਦਲੇ ਉਹਨਾਂ ਨੇ ਪੰਜ ਤੋਂ ਲੈ ਕੇ ਸੱਤ ਕਰੋੜ ਰੁਪਏ ਮੰਗੇ ਨੇ। ਤੇ ਜਦੋਂ ਫਿਰ ਡਿਟੇਲ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਕਿ ਕੁਝ ਹੀ ਮਹੀਨਿਆਂ 'ਚ ਉਸ ਜੱਜ ਨੇ ਅੱਠ ਕਰੋੜ ਰੁਪਏ ਦੀ ਪ੍ਰਾਪਰਟੀ ਬਣਾਈ ਹੈ। ਹੁਣ ਸਭ ਤੋਂ ਵੱਡੇ ਸਵਾਲ ਉੱਠ ਰਹੇ ਨੇ ਕਿ ਇਹ ਜਿਹੜੇ ਜੱਜ ਨੇ ਇਹਨਾਂ ਦਾ ਨਾਮ ਜਿਹੜਾ ਵਾ ਇਹ ਸਾਹਮਣੇ ਆ ਚੁੱਕਾ ਕਿ ਜਿਹੜਾ ਜੱਜ ਸੁਧੀਰ ਪਰਮਾਰ ਆ, ਤੇ ਸੁਧੀਰ ਪਰਮਾਰ ਜਿਹੜਾ ਜੱਜ ਆ ਉਹ ਈਡੀ ਤੇ ਜਿਹੜਾ ਵਾ C B I ਦਾ ਵੀ ਜਿਹੜਾ ਵਾ ਜੱਜ ਰਹਿ ਚੁੱਕਾ, ਜਿਸ ਕਰਕੇ ਉਹਦੇ ਹੋਰ ਸਵਾਲ ਖੜੇ ਹੋ ਜਾਂਦੇ ਨੇ ਕਿ ਜਿੱਥੇ ਈਡੀ ਤੇ C B I ਦੇ ਵਿੱਚ ਉਹ ਬਤੌਰ ਸਪੈਸ਼ਲ ਜੱਜ ਦੇ ਤੌਰ ਤੇ ਕੰਮ ਕਰ ਚੁੱਕਾ ਤੇ ਉਹ ਰੀਅਲ ਸਟੇਟ ਦੇ ਮਾਫੀਆ ਦੇ ਨਾਲ ਕਿਵੇਂ ਮਿਲਿਆ ਹੋਇਆ ਸੀ। ਖਬਰ ਹਰਿਆਣਾ ਤੋਂ, ਹਰਿਆਣਾ ਦੀ ਜਿਹੜੀ ਵਿਜੀਲੈਂਸ ਬਿਊਰੋ ਆ ਜਿਹਨੂੰ ਏ ਸੀ ਬੀ ਕਹਿੰਦੇ ਨੇ, ਏ ਸੀ ਬੀ ਨੇ ਸਤਵੰਜਾ ਪੇਜਾਂ ਦੀ ਇੱਕ ਚਾਰਜ ਸ਼ੀਟ ਦਾਖਲ ਕੀਤੀ ਹੈ, ਜਿਹਦੇ ਵਿੱਚ C B I ਅਤੇ ਈ ਡੀ ਦੇ ਸਪੈਸ਼ਲ ਜੱਜ ਰਹਿ ਚੁੱਕੇ ਸੁਧੀਰ ਪਰਮਾਰ ਨੂੰ ਰੀਅਲ ਸਟੇਟ ਮਾਫੀਆ ਦੇ ਨਾਲ ਮਿਲੀ ਭੁਗਤ ਦਾ ਦੋਸ਼ੀ ਬਣਾਇਆ ਗਿਆ। ਚਾਰਜ ਸ਼ੀਟ ਦੇ ਮੁਤਾਬਕ ਇਹ ਜਿਹੜਾ ਜੱਜ ਸੁਧੀਰ ਪਰਮਾਰ ਆ ਨੇ ਐਮ ਥ੍ਰੀ ਐਮ ਗਰੁੱਪ ਦੇ ਰੂਪ ਦੇ ਵਿੱਚ ਬੰਸਲ, I R O ਦੇ ਲਲਿਤ ਗੋਇਲ ਅਤੇ ਵਾਟਿਕਾ ਗਰੁੱਪ ਦੇ ਨੀਲ ਭੱਲਾ ਦੇ ਨਾਲ ਮਿਲੀ ਭੁਗਤ ਕਰਕੇ ਅਦਾਲਤ ਦੇ ਫੈਸਲਿਆਂ ਦੇ ਵਿੱਚ ਪੱਖਪਾਤ ਕੀਤਾ ਤੇ ਕਰੋੜਾਂ ਰੁਪਏ ਦੀ ਰਿਸ਼ਵਤ ਲਈ ਹੈ। ਇਹ ਸਤਵੰਜਾ ਪੇਜਾਂ ਦੀ ਐਫ ਆਈ ਆਰ ਦੇ ਵਿੱਚ ਲਿਖਿਆ, ਚਾਰਜ ਸ਼ੀਟ 'ਚ ਲਿਖਿਆ ਗਿਆ। ਨਾਲ ਹੀ ਜਿਹੜਾ ਵਿਜੀਲੈਂਸ ਬਿਊਰੋ ਨੇ ਜਾਂਚ ਵਿੱਚ ਪਰਮਾਰ ਅਤੇ ਬਿਲਡਰ ਦੇ ਨਾਲ ਹੋਈ ਵਿਚਕਾਰ ਜਿਹੜੀ WhatsApp chat, audio clips ਅਤੇ ਬੈਂਕ ਟ੍ਰਾਂਜੈਕਸ਼ਨ ਦੇ ਠੋਸ ਸਬੂਤ ਵੀ ਉਹਨਾਂ ਨੂੰ ਮਿਲੇ ਨੇ। ਏਜੰਸੀ ਨੇ ਆਈਪੀਸੀ ਦੀ ਧਾਰਾ ਇੱਕ ਸੌ ਵੀਹ ਬੀ, ਮਤਲਬ ਅਪਰਾਧਿਕ ਸਾਜ਼ਿਸ਼ ਅਤੇ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੇ ਧਾਰਾਵਾਂ ਨੇ ਸੱਤ, ਅੱਠ, ਗਿਆਰਾਂ ਤੇ ਤੇਰਾਂ ਦੇ ਤਹਿਤ ਦੋਸ਼ ਜਿਹੜੇ ਨੇ ਲੱਗੇ ਸੀ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਸੀ ਕਿ ਪਰਮਾਰ ਅਤੇ ਉਹਦੇ ਜਿਹੜੇ ਮਾਪੇ ਨੇ, ਉਹਨਾਂ ਨੇ ਕੁਝ ਜਿਹੜੇ ਮਹੀਨਿਆਂ ਦੇ ਵਿੱਚ ਅੱਠ ਕਰੋੜ ਰੁਪਏ ਦੀ ਪ੍ਰਾਪਰਟੀ ਇਕੱਠੀ ਕੀਤੀ ਸੀ।
ਜੀ।
ਪਰਮਾਰ ਜਿਹੜਾ ਜੱਜ ਹੈ, ਨਵੰਬਰ ਵੀਹ ਸੌ ਇੱਕੀ ਵਿੱਚ ਪੰਚਕੂਲਾ ਵਿੱਚ C B I ਤੇ ਈਡੀ ਦੇ ਸਪੈਸ਼ਲ ਜੱਜ ਵੀ ਰਹੇ ਨੇ। ਜਨਵਰੀ ਵੀਹ ਸੌ ਬਾਈ ਵਿੱਚ ਈਡੀ ਨੇ I R O ਦੇ ਲਲਿਤ ਗੋਇਲ ਤੇ ਸਤਾਰਾਂ ਸੌ ਸਤੱਤਰ ਕਰੋੜ ਰੁਪਏ ਦੇ ਵਿਦੇਸ਼ ਭੇਜਣ ਦਾ ਦੋਸ਼ ਲਗਾਇਆ ਸੀ, ਜਦ ਕਿ ਐਮ ਥ੍ਰੀ ਐਮ ਦੇ ਬੰਸਲ ਮਧੂ ਵੀ ਈਡੀ ਦੇ ਰਡਾਰ ਤੇ ਸਨ।
ਜੀ।
ਐਫ ਆਈ ਆਰ ਦੇ ਮੁਤਾਬਕ ਪਰਮਾਰ ਨੇ ਇਹਨਾਂ ਮਾਮਲਿਆਂ ਵਿੱਚ ਬਿਲਡਰ ਨੂੰ ਰਾਹਤ ਦੇਣ ਦੇ ਬਦਲੇ ਪੰਜ ਤੋਂ ਲੈ ਕੇ ਸੱਤ ਕਰੋੜ ਰੁਪਏ ਦੀ ਰਿਸ਼ਵਤ ਮੰਗੀ ਸੀ ਤੇ I R O ਦੇ ਕੇਸ ਵਿੱਚ ਹੀ ਪੰਜ ਕਰੋੜ ਰੁਪਏ ਰਿਸ਼ਵਤ ਲਈ ਸੀ। ਹੁਣ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਕਿਵੇਂ ਕਾਰਵਾਈ।
ਜੀ।
ਸਤਾਰਾਂ ਅਪ੍ਰੈਲ ਵੀਹ ਸੌ ਤੇਈ ਨੂੰ ਹਰਿਆਣਾ ਦੀ ਜਿਹੜੀ ਵਿਜੀਲੈਂਸ ਬਿਊਰੋ ਹੈ, ਜਿਹਨੂੰ ਏ ਸੀ ਬੀ ਕਹਿੰਦੇ ਨੇ, ਜੱਜ ਸੁਧੀਰ ਪਰਮਾਰ ਦੇ ਖਿਲਾਫ ਰਿਸ਼ਵਤ ਮੰਗਣ ਦੇ ਦੋਸ਼ ਵਿੱਚ ਮਾਮਲਾ ਦਰਜ ਕੀਤਾ ਸੀ। ਜੂਨ ਵੀਹ ਸੌ ਤੇਈ ਵਿੱਚ ਇਸੇ ਮਾਮਲੇ 'ਚ ਮਨੀ ਲਾਂਡਰਿੰਗ ਮਾਮਲੇ ਦੀ ਜਾਂਚ ਸ਼ੁਰੂ ਹੋਈ। ਅਗਸਤ ਵੀਹ ਸੌ ਤੇਈ ਵਿੱਚ ਸੁਧੀਰ ਪਰਮਾਰ ਨੂੰ ਗ੍ਰਿਫਤਾਰ ਕਰਕੇ ਚੌਦਾਂ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਫਰਵਰੀ ਵੀਹ ਸੌ ਚੌਵੀ ਚ ਕੋਰਟ ਨੇ ਦਸ ਦੋਸ਼ੀਆਂ ਨੂੰ ਸੰਮਣ ਜਾਰੀ ਕੀਤੇ। ਜਨਵਰੀ ਵੀਹ ਸੌ ਪੱਚੀ ਵਿੱਚ ਹਾਈ ਕੋਰਟ ਨੇ ਮੁਕੱਦਮਾ ਚਲਾਉਣ ਦੀ ਸਿਫਾਰਿਸ਼ ਕੀਤੀ। ਨਵੰਬਰ ਵੀਹ ਸੌ ਪੱਚੀ ਵਿੱਚ ਏ ਸੀ ਬੀ ਨੇ ਸਤਵੰਜਾ ਪੇਜ ਦੀ ਚਾਰਜਸ਼ੀਟ ਪੇਸ਼ ਕੀਤੀ ਅਤੇ ਈਡੀ ਨੇ ਅੱਠ ਕਰੋੜ ਰੁਪਏ ਦੀ ਪ੍ਰਾਪਰਟੀ ਜ਼ਬਤ ਕੀਤੀ। ਹੁਣ ਜਿਹੜੇ ਮੁੱਖ ਦੋਸ਼ੀਆਂ ਵਿੱਚ ਜੱਜ ਤੋਂ ਲੈ ਕੇ ਬਿਲਡਰ ਤੱਕ ਨੇ ਤੇ ਪੰਚਕੂਲਾ ਤੋਂ ਲੈ ਕੇ ਦਿੱਲੀ ਤੱਕ ਪ੍ਰਾਪਰਟੀ ਖਰੀਦੀ ਹੈ। ਜਿਹੜਾ ਸੁਧੀਰ ਪਰਮਾਰ ਹੈ ਜੱਜ, ਇਹ ਮੁੱਖ ਦੋਸ਼ੀ ਬਣਾਇਆ ਗਿਆ। ਇਹ ਇਸ ਟਾਈਮ ਇਹ ਸਸਪੈਂਡ ਕੀਤਾ ਹੋਇਆ। ਇਹਨੇ ਪੱਖਪਾਤ ਦਿਖਾ ਕੇ ਬਿਲਡਰਾਂ ਨੂੰ ਫਾਇਦਾ ਪਹੁੰਚਾਇਆ। ਇੱਕ ਅਜੇ ਨੇ, ਇਹ ਸੁਧੀਰ ਜੱਜ ਦੇ ਭਤੀਜੇ ਨੇ, ਰਿਸ਼ਵਤ ਇਹੀ ਇਕੱਠੀ ਕਰਦਾ ਸੀ। ਉਹਨੂੰ ਐਮ ਏ ਥ੍ਰੀ ਐਮ ਦੇ ਵਿੱਚ ਨੌਕਰੀ ਅਤੇ ਇੱਕ ਕਰੋੜ ਰੁਪਏ ਦੀ ਉਸ ਨੇ ਜ਼ਮੀਨ ਵੀ ਲਈ ਸੀ। ਰੂਪ ਬੰਸਲ ਐਮ ਥ੍ਰੀ ਐਮ ਦੇ ਪ੍ਰਮੋਟਰ ਨੇ, ਰਿਸ਼ਵਤ ਦੇਣ ਦਾ ਦੋਸ਼ੀ ਮੰਨਿਆ ਗਿਆ। ਈਡੀ ਕੇਸ ਵਿੱਚ ਦੋਸ਼ੀ ਆ, ਪਰਮਾਰ ਤੋਂ ਇਹਨੇ ਮਦਦ ਲਈ। ਲਲਿਤ ਗੋਇਲ ਇਹ I R O ਦੇ ਵਾਈਸ ਚੇਅਰਮੈਨ ਹੈ। ਹੋਮ ਬਾਇਰਜ਼ ਧੋਖਾਧੜੀ ਦਾ ਇਹ ਤੇ ਦੋਸ਼ ਨੇ, ਵੀਹ ਸੌ ਇੱਕੀ ਵਿੱਚ ਇਹ ਜੇਲ੍ਹ ਵਿੱਚ ਹੈ। ਅਨਿਲ ਭੱਲਾ ਵਾਟਿਕਾ ਗਰੁੱਪ ਦੇ ਡਾਇਰੈਕਟਰ ਨੇ, ਮਨੀ ਲਾਂਡਰਿੰਗ ਜਾਂਚ ਵਿੱਚ ਫਸੇ ਨੇ, ਪਰਮਾਰ ਦੇ ਨਾਲ ਇਹਦੇ ਸੰਪਰਕ ਆਏ ਨੇ। ਹੋਰ ਜਿਹੜੇ ਲੋਕ ਨੇ ਚਾਰਜ ਸ਼ੀਟ ਵਿੱਚ ਰੂਪ ਬੰਸਲ ਅਤੇ ਹੋਰ ਵੀ ਜਿਹੜੇ ਨੇ ਅਨਪਰਸਨ ਜਿਹੜੇ ਨੇ ਅਨਨੋਨ ਪਰਸਨ ਦਾ ਵੀ, ਜਿਹੜੇ ਅਣਪਛਾਤੇ ਵਿਅਕਤੀਆਂ ਦਾ ਜ਼ਿਕਰ ਕੀਤਾ ਗਿਆ। ਦਿੱਲੀ, ਗੁਰੂਗ੍ਰਾਮ ਤੇ ਪੰਚਕੂਲਾ ਵਿੱਚ ਈਡੀ ਨੇ ਸੱਤ ਲਗਜ਼ਰੀ ਪ੍ਰਾਪਰਟੀਆਂ ਨੂੰ ਵੀ ਅਟੈਚ ਕੀਤਾ, ਜੋ ਵੀਹ ਸੌ ਬਾਈ ਵੀਹ ਸੌ ਤੇਈ ਦੇ ਦੌਰਾਨ ਜੱਜ ਨੇ ਖਰੀਦੀਆਂ ਸੀ। ਦਿੱਲੀ ਦੇ ਸਕੇਤ ਵਿੱਚ ਚਾਰ ਕਰੋੜ ਦੇ ਵਿੱਚ B H K flat Sudhir ਦੇ ਨਾਮ ਤੇ ਵੀਹ ਸੌ ਤੇਈ ਚ ਉਹਨੇ ਖਰੀਦੇ। ਗੁਰੂਗ੍ਰਾਮ ਵਿੱਚ ਸੈਕਟਰ ਅਠੱਤਰ ਵਿੱਚ ਅਜੇ ਪਰਮਾਰ ਦੇ ਨਾਮ ਤੇ ਮਾਰਚ ਵੀਹ ਸੌ ਤੇਈ ਵਿੱਚ ਇੱਕ ਦਸ਼ਮਲਵ ਅੱਠ ਕਰੋੜ ਰੁਪਏ ਦੀ ਪ੍ਰਾਪਰਟੀ ਖਰੀਦੀ।
ਪੰਚਕੂਲਾ ਦੇ ਸੈਕਟਰ ਵੀਹ ਵਿੱਚ ਜੁਲਾਈ ਵੀਹ ਸੌ ਬਾਈ ਵਿੱਚ ਕਰੀਬ ਸਵਾ ਕਰੋੜ ਰੁਪਏ ਦੇ ਵਿੱਚ ਸੁਧੀਰ ਦੀ ਪਤਨੀ ਦੇ ਨਾਮ ਤੇ ਇੱਕ ਫਲੈਟ ਖਰੀਦਿਆ। ਦਿੱਲੀ ਦਵਾਰਕਾ ਵਿੱਚ ਅਜੇ ਪਰਮਾਰ ਦੇ ਨਾਮ ਤੇ ਸਤੰਬਰ ਵੀਹ ਸੌ ਬਾਈ ਵਿੱਚ ਇੱਕ ਕਰੋੜ ਰੁਪਏ ਦੀ ਲਾਗਤ ਨਾਲ ਇੱਕ ਕਮਰਸ਼ੀਅਲ ਪ੍ਰਾਪਰਟੀ ਖਰੀਦੀ। ਗੁਰੂਗ੍ਰਾਮ ਵਿੱਚ ਤਿੰਨ ਲਗਜ਼ਰੀ ਕਾਰਾਂ B M W, Audi, Mercedes ਔਰ ਥਾਰ ਵੀਹ ਸੌ ਬਾਈ ਵੀਹ ਸੌ ਤੇਈ ਵਿੱਚ ਪਰਮਾਰ ਦੇ ਪਰਿਵਾਰ ਦੇ ਨਾਮ ਤੇ ਖਰੀਦੀ। ਕੀਮਤ ਇਹਨਾਂ ਦੀ ਦੋ ਕਰੋੜ ਆ। ਹੁਣ ਸਭ ਤੋਂ ਵੱਡੀ ਗੱਲ ਹੈ, ਇੱਕ ਹੋਰ ਸਭ ਤੋਂ ਵੱਡਾ ਖੁਲਾਸਾ ਜਿੱਥੇ ਜੱਜ ਬਾਰੇ ਆ, ਨਾਲ ਦੀ ਨਾਲ ਇਹ ਵੀ ਜ਼ਿਕਰ ਆ ਰਿਹਾ ਕਿ ਇੱਕ ਹਰਿਆਣੇ ਦੇ ਰਿਟਾਇਰਡ ਆਈ ਏ ਐਸ ਆਫੀਸਰ ਨੇ ਟੀ ਸੀ ਗੁਪਤਾ, ਟੀ ਸੀ ਗੁਪਤਾ ਤੋਂ ਵੀ ਪੈਸੇ ਵਸੂਲਣ ਦੇ ਲਈ ਜਿਹੜਾ ਸਸਪੈਂਡਡ ਜੱਜ ਆ ਸੁਧੀਰ ਪਰਮਾਰ ਅਤੇ ਹਟਾਏ ਗਏ ਜੱਜ ਵੀ ਪੀ ਗੁਪਤਾ ਵੀ ਪਲੈਨਿੰਗ ਕਰ ਰਹੇ ਸੀ।
ਜੀ
ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਐਫ ਆਈ ਆਰ ਦੇ ਵਿੱਚ ਕਿ ਐਫ ਆਈ ਦੇ ਮੁਤਾਬਕ ਪਰਮਾਰ ਦੇ ਬਿਲਡਰ ਨੂੰ ਰਾਹਤ ਦੇਣ ਦੇ ਬਦਲੇ ਪੰਜ ਸੱਤ ਕਰੋੜ ਰੁਪਏ ਮੰਗੇ ਗਏ ਸੀ। WhatsApp chat ਵਿੱਚ ਪਰਮਾਰ ਨੇ ਇੱਕ ਵਿਅਕਤੀ ਨੂੰ ਕਿਹਾ ਸੀ ਕਿ ਐਮ ਓ ਐਮ ਵਾਲੋਂ ਦੀ ਮਦਦ ਲਈ ਪੰਜ ਸੌ ਪੰਜ ਤੋਂ ਸੱਤ ਕਰੋੜ ਰੁਪਏ ਚਾਹੀਦੇ ਨੇ।
ਜੀ
ਜਾਂਚ ਵਿੱਚ ਇਹ ਵੀ ਪਾਇਆ ਗਿਆ ਸੀ ਕਿ I R O case ਵਿੱਚ ਪੰਜ ਕਰੋੜ ਰੁਪਏ ਦੀ ਰਿਸ਼ਵਤ ਦਿੱਤੀ ਗਈ। ਪਰਮਾਰ ਦੇ ਭਤੀਜੇ ਅਜੇ ਪਰਮਾਰ ਨੂੰ ਉਹਨੂੰ ਉਸੇ ਕੜੀ ਦੇ ਤੌਰ ਤੇ ਜਿਹੜਾ ਉਹਦਾ ਜ਼ਿਕਰ ਹੋਇਆ। ਅਜੇ ਦੀ ਐਮ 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 ਥ੍ਰੀ ਐਮ ਵਿੱਚ ਬਾਰਾਂ ਲੱਖ ਸਾਲਾਨਾ ਸੈਲਰੀ ਤੇ ਉਹਨੂੰ ਨੌਕਰੀ ਦਵਾਈ, ਜੋ ਬਾਅਦ ਵਿੱਚ ਵੀਹ ਲੱਖ ਰੁਪਏ ਹੋ ਗਈ ਸਾਲਾਨਾ।
ਜੀ
ਆਡੀਓ ਕਲਿੱਪਿੰਗ ਵਿੱਚ ਪਰਮਾਰ ਨੂੰ ਜਿਹੜਾ ਵਾ ਆਈ ਓ ਆਰ ਦੇ ਮਾਲਿਕ ਲਲਿਤ ਗੋਇਲ ਦੀ ਪਤਨੀ ਅਤੇ ਉਹਨਾਂ ਦੇ ਰਿਸ਼ਤੇਦਾਰ, ਜੋ ਇੱਕ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਨੇ ਸੁਧਾਂਸ਼ੂ ਕਰਕੇ ਨੇ, ਉਹਨਾਂ ਦਾ ਵੀ ਜ਼ਿਕਰ ਆਡੀਓ ਵਿੱਚ ਆਇਆ। ਇੱਥੋਂ ਤੱਕ ਕਿ ਉਹਨਾਂ ਨੇ ਗੋਇਲ ਨੂੰ ਸਨਮਾਨਜਨਕ ਵਿਵਹਾਰ ਦਾ ਵੀ ਭਰੋਸਾ ਦਿੱਤਾ ਔਰ ਰੂਪ ਬੰਸਲ ਨੇ ਪਰਮਾਰ ਦਾ ਇਸਤੇਮਾਲ ਕਰਕੇ ਗੋਇਲ ਦੀ ਪ੍ਰੋਜੈਕਟ ਲੈਂਡ ਰਜਿਸਟਰਡ ਕਰਨ ਦੇ ਲਈ ਦਬਾਅ ਪਾਇਆ। ਅਜਿਹਾ ਨਾ ਕਰਨ ਤੇ ਈਡੀ ਅਟੈਚਮੈਂਟ ਦੀ ਧਮਕੀ ਦਿੱਤੀ। ਔਰ ਇੱਕ ਵਾਟਿਕਾ ਗਰੁੱਪ ਦੇ ਜਿਹੜੇ ਅਨਿਲ ਭੱਲਾ ਦੇ ਨਾਲ ਉਹਦੇ ਵੀ ਚੈਟਸ ਮਿਲੇ ਨੇ। ਪਰਮਾਰ ਨੇ ਕਿਹਾ ਕਿ ਮੇਰਾ ਭਤੀਜਾ ਹੀ ਤੁਹਾਨੂੰ ਕਾਲ ਕਰੇਗਾ। ਚਾਰਜ ਸ਼ੀਟ ਦੇ ਪੁਆਇੰਟ ਨੰਬਰ ਸੋਲਾਂ ਤੇ ਅੱਠ ਵਿੱਚ ਸੁਧੀਰ ਪਰਮਾਰ ਤੇ ਇੱਕ ਹੋਰ ਜਿਹੜੇ ਜਿਹੜੇ ਸਸਪੈਂਡ ਕੀਤੇ ਗਏ ਨੇ
ਜੀ।
ਜੱਜ ਵੀਪੀ ਗੁਪਤਾ ਦੇ ਵਿਚਕਾਰ ਵੀ ਕੋਈ ਗੱਲਬਾਤ ਜਿਹੜੀ ਰਿਕਾਰਡਿੰਗ ਦਾ ਜ਼ਿਕਰ ਹੋਇਆ, ਜਿਸ ਵਿੱਚ ਉਹ ਹਰਿਆਣਾ ਦੇ ਇੱਕ retired I A S officer T C Gupta ਦੇ ਨਾਲ ਪੈਸੇ ਦੀ ਉਗਰਾਹੀ ਕਰਨ ਦੀ ਇੱਕ ਰਣਨੀਤੀ ਬਣਾ ਰਹੇ, ਜੋ ਕਿ ਕਥਿਤ ਤੌਰ ਤੇ C B I ਤੇ E D ਦੇ ਕੁਝ ਮਾਮਲਿਆਂ ਵਿੱਚ ਦੋਸ਼ੀ ਸੀ। ਰਿਕਾਰਡਿੰਗ ਦੇ ਵਿੱਚ ਪਰਮਾਰ ਨੇ ਪਹਿਲਾਂ ਤੇ ਆਪਣੇ ਗੁਰੂਗ੍ਰਾਮ ਸਥਿਤ ਅਪ ਘਰ ਦੇ ਵਿੱਚ ਉਹਨਾਂ ਦੀ ਮੀਟਿੰਗ ਕਰਨ ਦੀ ਗੱਲ ਆਖੀ ਤੇ ਬਾਅਦ ਵਿੱਚ ਪੰਚਕੂਲਾ ਦੇ ਸੈਕਟਰ ਬਾਰਾਂ ਏ ਸਥਿਤ ਉਹਨੇ ਆਪਣੇ ਘਰ ਦੇ ਵਿੱਚ ਮੀਟਿੰਗ ਕਰਨ ਦਾ ਫੈਸਲਾ ਕੀਤਾ। ਇਹ ਜਿਹੜੀ ਸਾਰੇ ਨੇ ਜਿਹੜੀ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ, ਉਹਦੇ 'ਚ ਇਹ ਵੱਡੇ ਖੁਲਾਸੇ ਹੋਏ ਨੇ ਜੀ।
ਇਹਦੇ ਵਿੱਚ ਕੀ ਮੁੱਖ ਤੌਰ ਤੇ ਜਿਹੜਾ ਇਹਦਾ ਭਤੀਜਾ ਜੱਜ ਦਾ, ਮੁੱਖ ਤੌਰ ਤੇ ਜਿਹੜਾ ਦਲਾਲੀ ਦਾ ਕੰਮ ਕਰਦਾ ਸੀ, ਕਿ ਉਹਦੇ ਕਰਕੇ ਇਹ ਜਿਹੜੀ ਸਾਰੇ ਸੂਤਰਧਾਰ ਮਿਲੇ ਨੇ ਈਡੀ ਨੂੰ, ਜਾਂ ਜਿਹੜੇ ਜੱਜ ਹੈ, ਜੱਜ ਖੁਦ ਹੀ ਕਾਬੂ ਆ ਗਏ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜੇ ਇਦਾਂ ਦੇ ਲੋਕ ਹੁੰਦੇ ਨਾ, ਜਿਵੇਂ ਪੰਜਾਬ ਦੇ ਵਿੱਚ ਡੀਆਈਜੀ ਹਰਚੰਦ ਸਿੰਘ ਭੁੱਲਰ ਦਾ ਮਾਮਲਾ ਚੱਲ ਰਿਹਾ, ਉਹਨੇ ਆਪਣਾ ਇੱਕ ਦਲਾਲ ਰੱਖਿਆ ਸੀ ਕਰਸ਼ਾਨੂ ਸ਼ਾਰਦਾ।
ਜੀ
ਇੱਥੇ ਜਿਹੜਾ ਜੱਜ ਹੈ ਸੁਧੀਰ ਪਰਮਾਰ, ਉਹਨੇ ਆਪਣਾ ਦਲਾਲ ਬਾਹਰਲਾ ਬੰਦਾ ਨਹੀਂ, ਉਹਨੇ ਆਪਣਾ ਭਤੀਜਾ ਰੱਖ ਲਿਆ। ਭਤੀਜੇ ਨੂੰ ਬਾਰਾਂ ਲੱਖ ਰੁਪਏ ਦੀ ਨੌਕਰੀ ਵੀ ਦਵਾਤੀ, ਜਿਹੜਾ ਰੀਅਲ ਸਟੇਟ ਦੀ ਕੰਪਨੀ ਸੀ। ਪਹਿਲਾਂ ਬਾਰਾਂ ਲੱਖ ਸਾਲਾਨਾ, ਫਿਰ ਮਤਲਬ ਲੱਖ ਰੁਪਈਆ ਮਹੀਨੇ ਦੀ ਤਨਖਾਹ ਤੇ ਰਖਾਤਾ, ਫਿਰ ਉਹ ਵੱਧ ਕੇ ਵੀਹ ਲੱਖ ਹੋ ਗਈ ਨਾ। ਇਸ ਕਰਕੇ ਉਹਨਾਂ ਨੇ ਆਪਣਾ ਬੰਦਾ ਭਤੀਜਾ ਹੀ ਅੱਗੇ ਰੱਖਿਆ ਸੀ ਪੈਸੇ ਇਕੱਠੇ ਕਰਨ ਵਾਸਤੇ।
ਜੀ
ਉਹ ਇੱਕ ਦਲਾਲ ਦੇ ਤੌਰ ਤੇ ਜਿਹੜਾ ਵਾ ਉਹ ਕੰਮ ਕਰ ਰਿਹਾ ਸੀ।
ਇਹਦੇ ਵਿੱਚ ਜੇ ਗੱਲ ਕਰੀਏ ਕਿ ਜਿਹੜੇ ਆਈਏਐਸ ਨੇ ਟੀਸੀ ਗੁਪਤਾ, ਉਹਨਾਂ ਦਾ ਵਿੱਚ ਉਗਰਾਹੀ ਕਰਨ ਦਾ ਕੀ ਮਕਸਦ ਹੈ? ਉਹਨਾਂ ਤੋਂ ਉਗਰਾਹੀ ਕਿਸ ਗੱਲ ਦੀ ਇਹਨਾਂ ਨੇ ਕਰਨੀ ਸੀ?
ਦੇਖੋ, ਕਿਤੇ ਨਾ ਕਿਤੇ ਉਹ ਵੀ ਕਿਸੇ ਕੇਸ ਦੇ ਵਿੱਚ ਈਡੀ ਤੇ ਸੀਬੀਆਈ ਦੇ ਕੁਝ ਮਾਮਲਿਆਂ ਦੇ ਵਿੱਚ ਜਿਹੜਾ ਵਾ ਦੋਸ਼ੀ ਸੀ। ਇਸ ਕਰਕੇ ਕਿਉਂਕਿ ਈਡੀ ਤੇ ਸੀਬੀਆਈ ਦਾ ਜੱਜ ਰਹਿ ਚੁੱਕਾ ਨਾ ਸੁਧੀਰ ਪਰਮਾਰ, ਹੋ ਸਕਦਾ ਉਹਨੂੰ ਰਾਹਤ ਦਿਵਾਉਣੀ ਹੋਵੇ, ਰਿਲੀਫ ਦੇਣ ਵਾਸਤੇ ਹੀ ਕੋਈ ਰਣਨੀਤੀ ਬਣਾ ਰਹੇ ਹੋਣ, ਕਿਉਂਕਿ ਰਾਹਤ ਦੇਖੋ ਕਿ ਜਦੋਂ ਕੇਸ ਆਉਂਦੇ ਸੀ ਈਡੀ ਜਾਂ ਸੀਬੀਆਈ, ਉਦੋਂ ਜੱਜ ਰਹਿ ਚੁੱਕਾ, ਇਸ ਕਰਕੇ ਕਈਆਂ ਨੂੰ ਰਾਹਤ ਦੇਣ ਵਾਸਤੇ ਆਪਣੇ ਭਤੀਜੇ ਜਾਂ ਹੋਰ ਇੰਨੇ ਬੰਦੇ ਰੱਖੇ ਹੋਣਗੇ।
ਜੀ
ਇਸ ਕਰਕੇ ਜਦੋਂ ਸਤਵੰਜਾ ਪੰਨਿਆਂ ਦੀ ਚਾਰਜ ਸ਼ੀਟ, ਜਿਹੜੇ ਵੱਡੇ ਖੁਲਾਸੇ ਨੇ ਕਿ ਜਿਹੜੇ ਕੇਸ ਇਹਨਾਂ ਕੋਲ ਆਉਂਦੇ ਸੀ ਈਡੀ ਦੀ ਕੋਰਟ 'ਚ ਜਾਂ ਸੀਬੀਆਈ ਦੀ ਕੋਰਟ 'ਚ, ਉੱਥੋਂ ਫਿਰ ਅੱਗੇ ਗੱਡੀ ਚੱਲਦੀ, ਫਿਰ ਉੱਥੋਂ ਉਹਨਾਂ ਦਾ ਭਤੀਜਾ ਜਿਹੜਾ ਵਾ ਉਹ ਅੱਗੇ ਗਾਂਹ ਜਿਹੜੇ ਜਿਨ੍ਹਾਂ ਦੇ ਖਿਲਾਫ ਕੇਸ ਚੱਲਦੇ ਨੇ ਉਹਨਾਂ ਨੂੰ ਫਿਰ ਉਹ ਡੀਲ ਕਰਦਾ ਹੋਊਗਾ ਨਾ। ਉਹ ਸਭ ਤੋਂ ਵੱਡੀ ਗੱਲ ਕਿ ਇਸ ਪਰਿਵਾਰ ਨੇ ਕੁਝ ਹੀ ਮਹੀਨਿਆਂ ਦੇ ਵਿੱਚ ਅੱਠ ਕਰੋੜ ਦੀ ਪ੍ਰਾਪਰਟੀ ਬਣਾਉਣੀ, ਉਹ ਸਭ ਤੋਂ ਵੱਡੀ ਗੱਲ। ਸਭ ਤੋਂ ਵੱਡੀ ਗੱਲ, ਪੰਚਕੂਲਾ ਤੋਂ ਲੈ ਕੇ ਦਿੱਲੀ ਤੱਕ ਜਿਹੜੀ ਪ੍ਰਾਪਰਟੀ ਇਹਨਾਂ ਨੇ ਇਹਨਾਂ ਸਾਲਾਂ ਦੇ ਵਿੱਚ ਖਰੀਦੀ ਹੈਗੀ, ਜੋ ਹੁਣ ਅਟੈਚ ਕਰ ਦਿੱਤੀ ਗਈ ਹੈ ਸੀਬੀਆਈ ਵੱਲੋਂ, ਇਹਦੇ ਵੱਲੋਂ, ਸਰਕਾਰ ਵੱਲੋਂ ਜਾਂ ਜਿਹੜੀ ਏਜੰਸੀ ਵੱਲੋਂ।
ਜੀ
ਜੀ,
ਜੀ ਸਾਰੀ ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।